ਕੀ ਵੀ ਗਾਤ ਹੈ ਤੁਹਾਨੂੰ ਬੋਕੀਆ ਆਪਣੇ ਬੰਨੇ ਵਾਲੇ ਕੰਨ ਹੈ ਇੰਟੀਰੀਅਰ ਨੂੰ ਬਖਰੀ ਹੋਏ ਉਹ ਯਾਰ ਪਰ ਕਹਿੰਦੇ ਪਹਿਲ ਸਾਡੇ ਕੋਲ ਪਿੱਛੇ ਰੱਖਣੀ ਹੈ ਨਾ 嗯、啊。嗯。嗯。嗯。 tera mera pyar s a c h e rab m e i s a c h ਕਾਹ ਚਾਹ ਪਾਉਦੀ ਇਹ ਸਮਝ ਲਓ ਕਿ ਰਾਤ ਨੂੰ ਸ਼ਾਮ ਦੇ ਟਾਈਮ 9 ਵਜੇ ਨਾਲੇ ਆਪਣੇ ਘਰ ਆਏ ਆ ਹਾਂਜੀ ਚਾਰ ਜਾਨੇ ਸੀਗੇ ਜਿਹੜੇ ਇੱਕ ਕੰਪਲੇ ਵਿੱਚ ਰਹਿੰਦੇ ਸੀ ਆਣ ਕੇ ਰੋਜ਼ ਆਹਾਨਾ ਦੀ ਤਰ੍ਹਾਂ ਇਹਨਾਂ ਨੇ ਆਪਣਾ ਖਾਦਾ ਆ ਰੋਜ਼ ਆਪਣੇ ਦਿਨਰ ਕੀਤਾ ਆ ਕਰਕੇ ਤੇ ਕੋਈ ਕਰੀਬ 11:00 ਵਜੇ ਦੇ ਨਾਲੇ ਮਤਲਬ ਸੁੱਤੇ ਨੇ 12:00 ਵਜੇ ਤੱਕ 11:00 ਵਜੇ ਤੱਕ ਸਾਡਾ ਬੱਚਾ ਵੈਸੇ ਵੀ ਆਨਲਾਈਨ ਸੀਗਾ ਹਨ ਤੇ ਉਹਨਾਂ ਦੇ ਦੱਸਣ ਮੁਤਾਬਕ ਹੈ ਕਿ 12 ਵਜੇ ਦੇ ਨਾਲ ਆਪਾਂ ਚੁੱਤੇ ਆ। ਉਸ ਤੋਂ ਬਾਅਦ ਸੌਂ ਗਏ ਨੇ 4 ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਹੈ ਉਹ ਬਾਥਰੂਮ ਵਾਸਤੇ ਉੱਠਿਆ ਆ। ਜਦੋਂ ਉੱਠਿਆ ਤੇ ਉਦੋਂ ਨੇ ਵੇਖਿਆ ਕਿ ਇਹ ਸਾਡਾ ਬੇਟਾ ਅਜੀਪਾਲ ਇਹਦੀ ਬਾਹ ਜਿਹੜੀ ਹੈ ਇਸ ਤਰ੍ਹਾਂ ਥੱਲੇ ਲੰਬੀ ਆ। ਤੇ ਉਹਨੇ ਉਹਨੂੰ ਬਾਅਦ ਚੁੱਕ ਕੇ ਤੇ ਜਦੋਂ ਉੱਤੇ ਰੱਖੀਆ ਉਹਨੂੰ ਸ਼ੱਕ ਪਿਆ ਕਿ ਬਾਹ ਦੀ ਹਰਕਤ ਨਹੀਂ ਕੋਈ ਵੀ ਹੈ। ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਆ। ਹਾਲਾ ਕਿ ਇਹਨੂੰ ਆਵਾਜ਼ਾਂ ਮਾਰੀਆਂ ਨੇ ਅੱਗੋਂ ਨਾ ਕੋਈ ਆਵਾਜ਼ ਆਈ ਹੈ ਤੇ ਨਾ ਇਹਦਾ ਸਰੀਰ ਹੀ ਕੋਈ ਕਿਸੇ ਨੇ ਹਰਕਤ ਕੀਤੀ ਫਿਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਠਾ ਕੇ ਦੱਸਿਆ ਵੀ ਅਜੀਪਲ ਆਵਾਜ਼ ਨਹੀਂ ਦੇ ਰਿਹਾ ਪਤਾ ਨਹੀਂ ਕੀ ਗੱਲ ਹੈ ਉਸ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜਿਹੜੀ ਰਿਪੋਰਟ ਕੀਤੀ ਹੈ ਤੇ ਕੋਈ 12 ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ ਤੇ ਪਹੁੰਚ ਗਈ ਆ ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮੁੱਢਲੀ ਸਹਾਇਤਾ ਉਹਨਾਂ ਦੀ ਟਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ 1.5 ਘੰਟਾ ਲਾ ਕੇ ਪੂਰਾ ਕੀਤਾ ਲੇਕਿਨ ਉਹ ਬਹੁਤ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦੇ ਦਿੱਤਾ ਕਿ ਨਹੀਂ ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਜਿਹੜੀ ਉਹ ਡੈਥ ਹੋ ਚੁੱਕੀ ਕਿਹੜੇ ਸ਼ਹਿਰ ਚ ਸੀਗਾ ਇਹ ਬੇਟਾ ਪੋਰਟਲੈਂਡ ਸ਼ਹਿਰ ਆ ਓਰੀਗਨ ਡਿਸਟ੍ਰਿਕਟ ਆ ਅਮਰੀਕਾ ਦਾ ਜਿੱਥੇ ਸੀਗਾ ਕੋਈ ਕਰੀਬ ਇਹਨੂੰ 8 ਸਾਲ ਆ 18 ਸਾਲ ਜਾਂ ਗਿਆ ਜਿਵੇਂ ਸੀ ਹੁਣੇ ਉੱਥੋਂ ਦਾ ਇਹਨੂੰ ਸ੍ਰੀਜਨ ਸ਼ਿਪਿੰਗ ਮਿਲ ਚੁਕੀ ਸੀ ਵੈਲਥ ਸੈਟਲ ਸੀਗਾ ਕਾਰੋਬਾਰ ਬਹੁਤ ਵਧੀਆ ਸੀ ਹਾਂਜੀ ਬੱਚਾ ਬਹੁਤ ਹੀ ਹੋਣ ਹਰ ਬੱਚਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਨਸ਼ਾ ਸਾ ਕੋਈ ਉਹਦੀ ਕੀ ਚਾਦੀ ਹੋਈ ਸ਼ਾਦੀ ਇਹਨਾਂ ਦੀ ਮੰਗਣੀ ਆ ਜਿਹੜੀ ਪਿਛਲੀ ਫਰਵਰੀ ਆ ਇਹਦੇ ਵਿੱਚ ਮੰਗਣੀ ਕੀਤੀ ਸੀ ਪੈਰਕਾਂ ਦੀ ਜਿਹੜੀ ਹੁਣ ਫਰਵਰੀ ਦੇ ਵਿੱਚ ਇਹਦਾ 4 ਤਰੀਕ ਦਾ ਸਗਨ ਸੀਗਾ ਤੇ 6 ਤਰੀਕ ਨੂੰ ਬਰਾਤ ਹੀ ਉਹਦੀਆਂ ਤਿਆਰੀਆਂ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਹਨ ਪਰ ਰੱਬ ਨੂੰ ਕੁਝ ਕੀ ਮਨਜ਼ੂਰੀ ਉਹਦਾ ਕੋਈ ਪਾਣਾ ਮੰਨਣਾ ਪੈਣਾ ਹਾਂਜੀ ਡੈਡ ਬੋਡੀ ਹਾਂਜੀ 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 ਮਤਲਬ ਡੈਡ ਬੋਡੀ ਵਾਸਤੇ ਕਿਉਂਕਿ ਉੱਥੇ ਸਾਡੇ ਜਿਹੜੇ ਆ ਪੁਰਾਣੇ ਰਿਸ਼ਤੇਦਾਰ ਵੀ ਬਹੁਤ ਉੱਥੇ ਨੇ ਇਸ ਟਾਈਮ ਉਹਨਾਂ ਦੇ ਕੋਲ ਉੱਥੇ ਪਹਿਲਾਂ ਤਾਂ ਕਹਿੰਦੇ ਸੀ ਵੀ ਥੋੜਾ ਟਾਈਮ ਲੱਗੂਗਾ ਕੋਈ 1 ਮਹੀਨਾ ਵੀ ਲੱਗ ਸਕਦਾ ਲੇਕਿਨ ਹੁਣ ਉਹਨਾਂ ਦੀ ਅਪਰੋਚ ਕਰਮ ਤੇ ਉਹਨਾਂ ਨੇ ਆਖਿਆ ਕਿ ਇੱਕ ਹਫਤੇ ਤੱਕ ਯਾਨੀ ਕਿ ਸ਼ੁੱਕਰਵਾਰ ਦਾ ਉਹਨਾਂ ਨੇ ਆਖਿਆ ਸ਼ੁੱਕਰਵਾਰ ਦੇ ਦੇਵਾਂਗੇ ਡੈੱਡ ਬਾਡੀ ਹੋ ਸਕਦਾ ਹੈ ਐਤਵਾਰ ਸਾਡੇ ਕੋਲ ਉਹ ਪਹੁੰਚ ਜਾਵੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇ ਕਿਸ ਤਰ੍ਹਾਂ ਸਮਝ ਆ ਕਿ ਇਹਦਾ ਹੋ ਗਿਆ ਸੁਨੋ ਮੈਂ ਤੇ ਡਿਊਟੀ ਤੋਂ ਜਦੋਂ ਘਰ ਆਇਆ ਤੇ ਬੇਟੀ ਦਾ ਫੋਨ ਆਇਆ ਤੇ ਬੇਟੀ ਵੀ ਕੈਨੇਡਾ ਰਹਿੰਦੀ ਆ ਤੇ ਫੋਨ ਜਦੋਂ ਆਇਆ ਤੇ ਉਹ ਕੋਈ ਗੱਲ ਨਹੀਂ ਸੀ ਹੋਣ ਦੀ ਫਿਰ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਿ ਮਤਲਬ ਕੀ ਗੱਲ ਆ ਤੂੰ ਮਤਲਬ ਗੱਲ ਕਿਉਂ ਨਹੀਂ ਕਰਦੀ ਫਿਰ ਉਹਨੇ ਦੱਸਿਆ ਕਿ ਮਤਲਬ ਜਿਹੜਾ ਆਪਕਾ ਸਾਡਾ ਮੇਰਾ ਜੀਰ ਅਜੀਤ ਪਾਲ ਆ ਉਹ ਨਹੀਂ ਠੀਕ ਮੈਨੂੰ ਉਹਨੇ ਦੱਸਿਆ ਨੂੰ ਸੱਟ ਲੱਗੀ ਆ ਫਿਰ ਕੋ ਥੋੜਾ ਜਾ ਪਿੰਨੋ ਉਹ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ ਫਿਰ ਮੇਰਾ ਵੱਡਾ ਬ੍ਰਦਰ ਜਿਹੜਾ ਕਿ ਨਾਲ ਹੀ ਮੇਰੇ ਦੂਸਰੇ ਘਰ ਵਿੱਚ ਰਹਿੰਦਾ ਉਹ ਉਧਰੋਂ ਰੋਂਦੇ ਆਉਂਦੇ ਆ ਮੈਂ ਉਦਕੇ ਬਾਰ ਬਾਰ ਉਹਨਾਂ ਨੂੰ ਕੋਈ ਨਾ ਕੋਈ ਪੁੱਛੀ ਹੋਇਆ ਕੀ ਹੋਇਆ ਕੀ ਹੋਇਆ ਫਿਰ ਬੰਨਾਂ ਨੂੰ ਦੱਸਿਆ ਉਹਨਾਂ ਨੇ ਕਿ ਅਜੀਤ ਪਾਲ ਨੂੰ ਅਟੈਕ ਹੋ ਗਿਆ ਪਾਲ ਦੀ ਡੈਥ ਹੋ ਚੁੱਕੀ ਹੈ